ਜਿੱਥੇ ਪੂਰਾ ਪੰਜਾਬ ਦਿਵਾਲੀ ਅਤੇ ਬੰਦੀਛੋੜ ਦਿਵਸ ਦੀ ਰੋਸ਼ਨੀਆਂ ਨਾਲ ਚਮਕ ਰਿਹਾ, ਉੱਥੇ ਹੀ ਅਜਨਾਲਾ ਦੇ ਕੁਝ ਪਿੰਡ ਹਜੇ ਵੀ ਹੜ੍ਹ ਦੇ ਦੁੱਖ ਸਹਿ ਰਹੇ ਹਨ। ਪਰ ਇਸ ਅੰਧੇਰੇ ਵਿੱਚ ਚਾਨਣ ਬਣੀ ਕੋਲਕਾਤੇ ਤੋਂ ਆਈ ਵਿਸ਼ੇਸ਼ ਸੰਗਤ। ਰਮਦਾਸ ਦੇ ਪਿੰਡ ਘੋਨੇਵਾਲ ਵਿਖੇ ਪਹੁੰਚ ਕੇ ਸੰਗਤ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨਾਲ ਮਿਲ ਕੇ ਦਿਵਾਲੀ ਮਨਾਈ। ਕਿਸੇ ਨੂੰ ਮਿਠਾਈਆਂ, ਕਿਸੇ ਨੂੰ ਕੱਪੜੇ ਅਤੇ ਕਿਸੇ ਨੂੰ ਜ਼ਰੂਰਤ ਦਾ ਸਮਾਨ ਦਿੱਤਾ। ਬੱਚਿਆਂ ਨੂੰ ਪਟਾਕੇ ਅਤੇ ਤੋਹਫ਼ੇ ਦਿੱਤੇ ਗਏ। ਜਦ ਪਟਾਕਿਆਂ ਦੀ ਆਵਾਜ਼ ਗੂੰਜੀ ਤਾਂ ਖੁਸ਼ੀਆਂ ਦਾ ਚਾਨਣ ਸਿਰਫ ਆਸਮਾਨ ਨਹੀਂ, ਦਿਲਾਂ ਵਿੱਚ ਵੀ ਛਾ ਗਿਆ। ਸੰਗਤ ਦੇ ਮੈਂਬਰ ਸਤਨਾਮ ਸਿੰਘ ਆਹਲੂਵਾਲੀਆ ਨੇ ਕਿਹਾ ਕਿ ਗੁਰੂ ਸਿੱਖਿਆ ਸਾਨੂੰ ਸੇਵਾ ਦਾ ਪਾਠ ਪੜ੍ਹਾਉਂਦੀ ਹੈ। ਮਨੁੱਖਤਾ ਦੀ ਸੇਵਾ ਹੀ ਅਸਲੀ ਦਿਵਾਲੀ ਹੈ। ਘੋਨੇਵਾਲ ਵਿੱਚ ਇਹ ਦਿਵਾਲੀ ਸੱਚਮੁੱਚ ਉਮੀਦ ਅਤੇ ਪਿਆਰ ਦਾ ਪ੍ਰਤੀਕ ਬਣੀ।
ਠੀਕ। ਹਾਂਜੀ, ਕੀ ਨਾਮ ਹੈ ਸਰ, ਕਿਹੜੀ ਜਗ੍ਹਾ ਤੋਂ ਆਏ ਜੇ ਤੁਸੀਂ ਤੇ ਕਿੱਥੇ ਆ ਕੇ ਪਟਾਕੇ ਤੇ ਸੈਲੀਬ੍ਰੇਟ ਕਰ ਰਹੇ ਹੋ?
ਮੈਂ ਆਈਐਚਐਫ ਫਾਊਂਡੇਸ਼ਨ ਕਲਕੱਤਾ ਤੇ ਜਨਰਲ ਸੈਕਟਰੀ ਗੁਰਦੁਆਰਾ ਬਿਹਾਲਾ ਕੋਲਕਾਤਾ ਦੀ ਤਰਫੋਂ ਦੀ ਆਇਆ ਹਾਂ ਤੇ ਅਸੀਂ ਪਹਿਲਾਂ ਵੀ ਆਏ ਸੀਗੇ।
ਜੀ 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 ਜੀ
ਅਸੀਂ ਦਸ ਦਿਨ ਰਹਿ ਕੇ ਸ- ਜਿਹੜੇ ਜਿਹੜੇ ਪਿੰਡ ਹੈ ਉੱਥੇ ਸੇਵਾ ਕਰਕੇ ਗਏ ਹਾਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਫਿਰ ਆਵਾਂਗੇ।
ਜੀ ਜੀ
ਤੇ ਅਸੀਂ ਡਿਊਟੀ ਬਾਉਂਡ ਸਾਡੇ ਜਿਹੜੇ ਲੋਕਲ ਆਈਐਚਐਫ ਫਾਊਂਡੇਸ਼ਨ ਦੀ ਟੀਮ ਹੈ, ਉੱਥੇ ਕੰਮ ਕਰ ਰਹੀ ਹੈ ਸਾਰੇ ਪਿੰਡਾਂ 'ਚ ਤੇ ਜਿਹੜੀ ਚੀਜ਼ਾਂ ਦੀ ਲੋੜ ਹੈ ਉਹ ਅਸੀਂ ਕੋਆਰਡੀਨੇਟ ਕਰਕੇ ਆਪਣੇ ਜੋ ਤਿਲ ਫੁੱਲ ਹੈ ਆਪਣਾ ਭੇਜ ਰਹੇ ਹਾਂ ਅਸੀਂ।
ਜੀ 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 ਜੀ
ਅੱਜ ਦਿਵਾਲੀ ਦੇ ਮੌਕੇ 'ਤੇ ਮੈਂ ਕਿਹਾ ਜਦ ਸਾਡੇ ਬ੍ਰਦਰ ਸਿਸਟਰ ਪੰਜਾਬ ਦੇ ਸਾਡੇ ਸਾਰੇ ਇਹ ਮਾਹੌਲ 'ਚ ਹਨ ਤੇ ਉਹ ਮਾਹੌਲ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਦਿਵਾਲੀ ਮਨਾਈਏ ਤੇ ਇਹ ਨਹੀਂ ਹੋ ਸਕਦਾ।
ਜੀ ਜੀ ਜੀ
ਤੇ ਵਾਹਿਗੁਰੂ ਨੇ ਸੇਵਾ ਬਖਸ਼ੀ, ਅਸੀਂ ਅਰਦਾਸ ਕਰਕੇ ਇਹ ਪਿੰਡਾਂ 'ਚ ਆ ਕੇ ਜਿਹੜੇ ਫੈਮਲੀਜ਼ ਅਫੈਕਟਡ ਸੀ, ਉਹਨਾਂ ਦੇ ਜਿਹੜੇ ਬੱਚੇ ਹੈ, ਉਹਨਾਂ ਨਾਲ ਪ- ਇਹ- ਇਹ ਬੰਦੀਛੋੜ ਦਿਵਸ ਤੇ ਦਿਵਾਲੀ ਦੇ ਮੌਕੇ ਦੇ ਉੱਤੇ ਆਤਿਸ਼ਬਾਜ਼ੀ, ਜਿਹੜੇ ਹੈ ਮਿਠਾਈਆਂ ਤੇ ਹੋਰ ਜੋ ਵੱਡਿਆਂ ਸਾਰਿਆਂ ਘਰਿਆਂ ਘ- ਘਰ ਵਾਸਤੇ ਜਿਹੜਾ ਯੂਟੈਂਸਿਲਸ ਹੈ ਕਿਚਨ ਦੀਆਂ, ਛੇ ਛੇ ਪਲੇਟਾਂ, ਛੇ ਛੇ ਗਲਾਸ, ਛੇ ਛੇ ਕੌਲੀਆਂ, ਚਮਚ, ਅ, ਬ- ਬਰਤਨ, ਸਾਰਾ ਕੁਝ ਉਹਨਾਂ ਦੇ ਜ- ਜੋ ਆਪਣਾ ਕਿਚਨ ਦਾ ਲੋੜ ਹੈ ਉਹ ਦਿੱਤਾ, ਪ੍ਰੈਸ਼ਰ ਕੁੱਕਰ ਤੇ ਤੇ ਜੋ ਵੀ ਤਿਲਫੁਲ ਹੈ ਅਸੀਂ ਕੀਤਾ।
ਜੀ ਜੀ ਜੀ
ਤੇ ਬਹੁਤ ਖੁਸ਼ੀ ਦੀ ਗੱਲ ਹੈ, ਜਦ ਅਸੀਂ ਆ ਕੇ ਦੇਖਿਆ ਇੱਕ ਮਾਯੂਸ ਮਾਹੌਲ ਜਿਹਾ ਸੀਗਾ, ਵਾਹਿਗੁਰੂ ਦੀ ਮਿਹਰ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਹ ਮਾਹੌਲ ਨੂੰ ਚੇਂਜ ਕਰਦੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿੱਸਾ ਬੱਚੇ ਖੁਸ਼ੀ ਮਨਾਏ।
ਕਿਸ ਤਰ੍ਹਾਂ ਆਈ- ਕਿਸ ਤਰ੍ਹਾਂ ਆਈਡੀਆ ਆਇਆ ਕਿ ਇਹਨਾਂ ਬੱਚਿਆਂ ਨਾਲ, ਹੜ੍ਹ ਪੀੜਤਾਂ ਨਾਲ ਜਾ ਕੇ ਦਿਵਾਲੀ ਸੈਲੀਬ੍ਰੇਟ ਕੀਤੀ ਜਾਵੇ?
ਨਹੀਂ, ਦੇਖੋ, ਇਹ ਤੇ ਸਾਡੇ ਗੁਰੂਆਂ ਨੇ ਸਿਖਾਇਆ ਹੀ ਹੈ ਕਿ ਵੰਡ ਕੇ ਛਕੋ।
ਜੀ ਜੀ
ਸੇ ਸਾਨੂੰ ਤੇ ਸੇਵਾ ਬਖਸ਼ੀ ਹੈ ਗੁਰੂ ਗੁਰੂ ਨੇ ਸਾਰਿਆਂ ਨੂੰ, ਸਿੱਖਾਂ ਨੂੰ।
ਜੀ ਜੀ
ਤੇ ਇਸ ਵਾਸਤੇ ਅਸੀਂ ਇਸ ਮੌਕੇ ਤੇ ਅਸੀਂ ਸੋਚਿਆ ਕਿ ਆਪਣੇ ਘਰਾਂ 'ਚ ਦਿਵਾਲੀ ਨਹੀਂ ਮਨਾਣੀ, ਅਸੀਂ ਇਹਨਾਂ ਬੱਚਿਆਂ ਨਾਲ, ਇਹਨਾਂ ਪਰਿਵਾਰਾਂ ਨਾਲ ਆ ਕੇ ਦਿਵਾਲੀ ਮਨ- ਮਨਾਵਾਂਗੇ, ਉਹਨਾਂ ਦੇ ਨਾਲ ਖੜਾ ਖੜੇ ਹੋਵਾਂਗੇ।
ਜੀ ਠੀਕ।
ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆ ਕੇ ਕਿੱਥੇ ਦਿਵਾਲੀ ਸੈਲੀਬ੍ਰੇਟ ਕਰ ਰਹੇ ਹੋ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਸਾਡੇ ਕਲਕੱਤਾ ਤੋਂ ਆਈਐਚਏ ਫਾਊਂਡੇਸ਼ਨ ਦੇ ਚੇਅਰਮੈਨ ਡਾਕਟਰ ਸਤਨਾਮ ਸਿੰਘ ਆਹਲੂਵਾਲੀਆ ਜੀ ਕਲਕੱਤੇ ਤੋਂ ਉਚੇਚੇ ਤੌਰ ਤੇ ਜੋ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਿਵਾਲੀ ਮਨਾਉਣ ਲਈ ਆਏ ਨੇ। ਸੋ ਅੱਜ ਅਸੀਂ ਆਪਣਾ ਅਜਨਾਲਾ ਦੇ ਕੋਲ ਘੋਨੇਵਾਲ ਪਿੰਡ ਆਏ ਹਾਂ ਦਿਵਾਲੀ ਮਨਾਉਣ। ਸੋ ਇੱਥੇ ਦਿਵਾਲੀ ਦੇ ਵਿੱਚ ਘਰਾਂ 'ਚ ਦੀਪਮਾਲਾ ਵੀ ਕੀਤੀ ਹੈ, ਆਤਿਸ਼ਬਾਜ਼ੀ ਵੀ ਬੱਚਿਆਂ ਦੇ ਨਾਲ ਮਿਲ ਕੇ ਚਲਾਈ ਹੈ, ਮਠਿਆਈਆਂ ਵੀ ਵੰਡੀਆਂ ਨੇ ਤੇ ਹੋਰ ਜੋ ਜ਼ਰੂਰਤ ਦਾ ਸਮਾਨ ਸੀ, ਜਿਵੇਂ ਪ੍ਰੈਸ਼ਰ ਕੁੱਕਰ ਨੇ ਜਾਂ ਕੋਈ ਪ੍ਰੈਸਾਂ ਨੇ ਔਰ ਆਪਣਾ ਭਾਂਡੇ ਵਗੈਰਾ, ਬਰਤਨ ਵਗੈਰਾ, ਉਹ ਸਾਰਾ ਸਮਾਨ ਜੋ ਹੈ ਉੱਥੇ ਵੰਡਿਆ ਗਿਆ ਹੈ ਤੇ ਬਹੁਤ ਖੁਸ਼ੀ ਮਿਲੀ ਹੈ ਦਿਵਾਲੀ ਇੱਥੇ ਬੱਚਿਆਂ 'ਚ ਮਨਾ ਕੇ।
ਜੀ।
ਬਹੁਤ ਅੱਛਾ ਲੱਗਿਆ।
ਹੜ੍ਹ ਆਉਣ ਤੋਂ ਬਾਅਦ ਇਹ ਪਿੰਡ 'ਚ ਬਹੁਤ ਸਾਰਾ ਨੁਕਸਾਨ ਹੋਇਆ, ਘਰ ਟੁੱਟ ਗਏ, ਉਹਨਾਂ ਘਰਾਂ 'ਚ ਜਾ ਕੇ ਤੁਸੀਂ ਦੀਵੇ ਜਗਾਏ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲੀ ਹੈ ਇਸ ਤਰ੍ਹਾਂ ਦਿਵਾਲੀ?
ਬਹੁਤ ਸ਼ਾਂਤੀ ਮਿਲੀ ਹੈ ਜੀ। ਦੇਖੋ, ਇਹ ਪੰਜਾਬ ਲਈ ਇਹੋ ਜਿਹੇ ਸੰਤਾਪ ਭੋ- ਭੋਗਣਾ ਕੋਈ ਨਵੀਂ ਗੱਲ ਨਹੀਂ।
ਜੀ।
ਪੰਜਾਬੀ ਕੌਮ, ਪੰਜਾਬ ਜੋ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਕਦੀ ਕੁਦਰਤੀ ਆਫਤਾਂ ਤੇ ਕਦੀ ਬਾਕੀ ਵਿਰੋਧੀ ਦੇਸ਼ਾਂ ਦੇ ਹਮਲੇ, ਇਹਨਾਂ ਤੋਂ ਜੂਝਦਾ ਰਿਹਾ ਤੇ ਪੰਜਾਬੀ ਕਦੀ ਹਾਰ ਨਹੀਂ ਮੰਨਦੇ। ਇਹ ਪੰਜਾਬੀ ਕੌਮ ਜਿੰਨੀ ਵਾਰੀ ਕੁਦਰਤ ਸੁੱਟੇਗੀ ਜਾਂ ਦੁਸ਼ਮਣ ਸੁੱਟਣਗੇ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਉਨੀ ਚੜ੍ਹਦੀ ਕਲਾ 'ਚ ਉੱਭਰ ਕੇ ਬਾਹਰ ਆਉਂਦੀ ਹੈ ਜੀ, ਫਿਰ ਕਾਇਮ ਹੁੰਦੀ ਹੈ।
ਠੀਕ। ਅ, ਕਿਆ ਨਾਮ ਆ, ਕੀ ਨਾਮ ਤੁਹਾਡਾ?
ਮੇਰਾ ਨਾਮ ਕੰਵਰਪ੍ਰੀਤ ਸਿੰਘ ਹੈ।
ਅੱਜ ਕਿਹੜੀ ਜਗ੍ਹਾ ਤੇ ਆ ਕੇ ਦਿਵਾਲੀ ਤੁਸੀਂ ਸੈਲੀਬ੍ਰੇਟ ਕੀਤੀ ਤੇ ਕਿਸ ਤਰ੍ਹਾਂ ਕੀਤੀ?
ਅ, ਅੱਜ ਅਸੀਂ ਜਿੱਦਾਂ ਦਿਵਾਲੀ ਦੇ ਬਹੁਤ ਵਧੀਆ ਫੈਸਟੀਵਲ ਹੈ ਸਾਰਿਆਂ ਵਾਸਤੇ, ਸਾਰੇ ਦੇਸ਼ ਵਾਸਤੇ, ਸਾਰੀ ਦੁਨੀਆ ਵਾਸਤੇ। ਅਤੇ ਅਸੀਂ ਇਸ ਵਾਰੀ, ਇਹ ਸਾਡੀ ਮੇਰੀ ਬੈਸਟ ਦਿਵਾਲੀ ਹੈ ਕਿਉਂਕਿ ਇਸ ਵਾਰੀ ਅਸੀਂ ਉਹ ਲੋਕਾਂ ਦੀ ਮਦਦ ਕੀਤੀ ਜਿਨ੍ਹਾਂ ਨੇ, ਇਹ ਉਹ ਪਿੰਡ ਹੈ ਜਿ- ਜਿਹੜਾ ਸ- ਸਭ ਤੋਂ ਜ਼ਿਆਦਾ ਨੁਕਸਾਨ ਇਹ ਪਿੰਡ 'ਚ ਹੋਇਆ।
ਜੀ।
ਦਰਿਆ ਦਾ ਕੰਢਾ ਬਿਲਕੁਲ ਇਹ ਪਿੰਡ 'ਚ ਹੈਗਾ ਅਤੇ ਇਹ ਪਿੰਡ ਦਾ ਬਹੁਤ ਨੁਕਸਾਨ ਹੋਇਆ।
ਜੀ। ਜੀ।
ਅੱਜ ਅਸੀਂ ਇਹ ਪਿੰਡ ਵਾਲਿਆਂ ਨਾਲ, ਛੋਟੇ ਛੋਟੇ ਬੱਚੇ ਤੁਸੀਂ ਜਿੱਦਾਂ ਵੇਖਿਆ ਹੋਏਗਾ, ਫੁੱਲਝੜੀਆਂ ਜਲਾ ਰਹੇ ਨੇ, ਉਹਨਾਂ ਨੂੰ ਮਿਠਾਈਆਂ, ਹੋਰ ਵੀ ਜ਼ਰੂਰਤ ਦਾ ਸਮਾਨ ਲੈ ਕੇ ਆਏ ਹਾਂ।
ਜੀ।
ਬਸ ਇਸ ਵਾਰੀ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪ ਨਹੀਂ ਪਰ ਦੂਜਿਆਂ ਦੀ ਸੋਚ ਕੇ ਆਪਾਂ ਦਿਵਾਲੀ ਮਨਾਈ। ਦਿਵਾਲੀ ਇਹੀ ਹੁੰਦੀ ਹੈ ਕਿ ਜਿਹ 'ਚ ਆਪਾਂ ਦੂਜਿਆਂ ਦੀ ਖੁਸ਼ੀ ਵੱਲ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ- ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸ।
ਮੇਰਾ ਨਾਮ ਪ੍ਰਿਥੀਪਾਲ ਸਿੰਘ ਜੀ, ਪਿੰਡ ਦਾ ਲੰਬੜਦਾਰ ਹਾਂ, ਇੱਕ ਸਰਪੰਚ ਵੀ ਹਾਂ ਜੀ, ਪਿੰਡ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਸਰਪੰਚ ਸਾਹਿਬ, ਪਿੰਡ ਦੇ ਪਹਿਲਾਂ ਦੱਸੋ ਕਿ ਕੀ ਹਾਲਾਤ ਆਏ ਨੇ, ਪੂਰੇ ਪਿੰਡ 'ਚ ਹਨੇਰਾ ਛਾਇਆ ਹੋਇਆ ਸੀ ਅੱਜ ਦਿਵਾਲੀ ਦੇ ਦਿਨ।
ਨਹੀਂ, ਪੱਤਰਕਾਰ ਸਾਹਿਬ ਬਹੁਤ ਵਧੀਆ, ਆਪਣਾ ਸਾਡੇ ਕਲਕੱਤੇ ਤੋਂ ਭਾਜੀ ਸਾਹਿਬ ਆਏ ਨੇ, ਆਹਲੂਵਾਲੀਆ ਸਾਹਿਬ ਅੰਮ੍ਰਿਤਸਰ ਤੋਂ ਆਏ ਆ। ਤੁਸੀਂ ਪੱਤਰਕਾਰ ਸਾਹਿਬ ਇੱਥੇ ਰਹੇ ਹੋ, ਦਰਿਆ ਦੇ ਵਿੱਚ ਲਗਾਤਾਰ ਰਹੇ ਹੋ, ਇੱਕ ਸਤਾਈ ਤਰੀਕ ਤੋਂ ਲੈ ਕੇ ਅਠਾਈ ਤੋਂ। ਹਾਲਾਤ ਤੁਹਾਨੂੰ ਪਤਾ ਹੀ ਜੋ ਪਿੰਡ ਦੇ ਹੋਏ ਨੇ। ਚਲੋ ਇਹਨਾਂ ਨੇ ਆ ਕੇ ਆਪਣਾ ਭਰਾਵਾਂ ਦੇ ਮਨ ਦੇ ਵਿੱਚ ਆਈ ਸੀ ਵੀ ਲੋਕਾਂ ਨੂੰ ਮਠਿਆਈਆਂ ਤੇ ਆਪਾਂ ਪਟਾਕੇ ਵਗੈਰਾ, ਕੋਈ ਭਾਂਡੇ ਵਗੈਰਾ ਜਿਹੜੇ ਦੇਣੇ ਆ ਜ਼ਰੂਰ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਆ ਕੇ ਆਪਣਾ ਘੋਨੇਵਾਲ ਦੇ ਵਿੱਚ ਤੇ ਸਾਡੇ ਨਾਲ ਖੁਸ਼ੀਆਂ ਮਨਾਈਆਂ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਪੱਤਰਕਾਰ ਸਾਹਿਬ, ਤੁਹਾਡਾ ਵੀ ਧੰਨਵਾਦ ਆ। ਇੰਡੀਆ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਪਿੰਡ ਵਿੱਚ ਆਏ ਜੋ।
Bureau report, Parkh T V, Ramdas, Amritsar.